ਹਰ ਸਾਲ ਵਾਂਗੂ ਸਿੱਖ ਕੌਮ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ, ਸੀਸ ਝੁਕਾਉਣ ਵਾਸਤੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਇਕੱਠੀ ਹੁੰਦੀ ਹੈ। ਆ ਜਿਹੜੇ ਦਿਨ ਹੈ, ਬੜੇ ਸਿੱਖ ਕੌਮ ਵਾਸਤੇ ਬੜੇ ਦੁੱਖ ਦੇ ਦਿਨ ਹੈ। ਤੋ ਅਸੀਂ ਵੀ ਅੱਜ ਐਜ਼ ਪਾਰਟੀ shiromaniakalidal ਦੇ ਪ੍ਰਧਾਨ ਹਰ ਸਾਲ ਵਾਂਗੂ ਅੱਜ Chamkaur Sahib ਆਏ ਹਾਂ ਸੀਸ ਝੁਕਾਉਣ ਵਾਸਤੇ। ਤੇ ਮੈਂ ਤਾਂ ਬੇਨਤੀ ਕਰਦਾ ਸਾਰੀ ਕੌਮ ਨੂੰ ਕਿ ਆਹ ਦਿਨਾਂ 'ਚ ਆਪਾਂ ਸ਼ਹਾਦਤ ਜੋ ਹੋਈ ਹੈ, ਉਹ ਆਪਾਂ ਅਰਦਾਸ ਬੇਨਤੀਆਂ ਕਰੀਏ ਕਿ ਕੌਮ ਨੂੰ ਬਲ ਬਖਸ਼ਣ। ਜਿਹੜੀ ਸਿੱਖ ਕੌਮ ਹੈ, ਇੱਕ ਛੋਟੀ ਨਵੀਂ ਕੌਮ ਹੈ, ਗਿਣਤੀ 'ਚ ਆਪਾਂ ਭਾਵੇਂ ਘੱਟ ਹੈ, ਪਰ ਗੁਰੂ ਮਹਾਰਾਜ ਦੀ ਇੰਨੀ ਬਖਸ਼ਿਸ਼ ਹੈ ਕਿ ਜਿੱਥੇ ਵੀ ਆਪਾਂ ਬਸੇ ਹਾਂ, ਆਪਾਂ ਚੜ੍ਹਦੀ ਕਲਾ 'ਚ ਹੈ। ਮਿਹਨਤ ਕਰਕੇ ਆਪਾਂ ਆਪਣਾ ਵੀ ਨਾਂ ਕਮਾਇਆ ਤੇ ਕੌਮ ਦਾ ਵੀ ਨਾਮ ਰੋਸ਼ਨ ਕੀਤਾ ਹੈ। ਸੋ shiromaniakalidal ਜੋ ਇੱਕ ਕੌਮ ਦੀ ਇੱਕ ਆਵਾਜ਼ ਹੈ, ਕੌਮ ਦਾ ਇੱਕ ਸੁਪਨਾ ਹੈ, ਕੌਮ ਦੀ ਇੱਕ ਜਾਨ ਹੈ। shiromaniakalidal ਸਿਆਸੀ ਪਾਰਟੀ ਨਹੀਂ ਕਹਿ ਸਕਦੇ, ਆਹ ਤਾਂ ਪੰਜਾਬੀਆਂ ਦੀ ਕੌਮ ਦੀ ਇੱਕ ਸੋਚ ਹੈ। shiromaniakalidal ਦੀ ਤਕੜਾ ਹੋਣਾ ਕੌਮ ਵਾਸਤੇ, ਪੰਜਾਬੀਆਂ ਵਾਸਤੇ ਬਹੁਤ ਜ਼ਰੂਰੀ ਹੈ।
ਜਿਹੇ ਜਿਨ੍ਹਾਂ ਨੇ ਪਹਿਲੀ ਵਾਰ ਅੱਜ ਦਸਤਾਰ ਸਜਾਈ ਹੈ ਤੇ ਦਸਤਾਰ ਦੀ ਅਹਿਮੀਅਤ ਸਮਝ ਆਈ ਹੈ ਉਹਨਾਂ ਨੂੰ, ਦਸਤਾਰ ਦੀ ਅਹਿਮੀਅਤ ਕੀ ਹੈ, ਕੀ ਲੱਗਦਾ ਵੀ ਅਜਿਹੀ ਗਰਾਊਂਡ ਲੈਵਲ ਉੱਤੇ ਜਾ ਕੇ ਕਿੰਨਾ?
ਦੇਖੋ, ਛੋਟੇ ਸਾਹਿਬਜ਼ਾਦਾ ਨੇ ਇਸ ਦਸਤਾਰ ਕਰਕੇ ਹੀ ਆਪਣੀ ਜਾਨ ਸ਼ਹਾਦਤ ਦਿੱਤੀ ਹੈ ਨਾ। ਆਪਣੇ ਗੁਰੂਆਂ ਨੇ ਜੋ ਆਪਣੀ ਦਸਤਾਰ ਦਿੱਤੀ, ਆਪਣੀ ਪਹਿਚਾਣ ਹੈ, ਕੌਮ ਦੀ ਪਹਿਚਾਣ ਹੈ। ਤੇ ਆਹ ਦਸਤਾਰ ਆਪਾਂ ਨੂੰ ਤਾਕਤ ਦਿੰਦੀ ਹੈ, ਆਪਾਂ ਨੂੰ ਪਛਾਣ ਦਿੰਦੀ ਹੈ, ਸਾਰਾ ਕੁਝ ਆਪਣਾ ਦਸਤਾਰ ਹੈ। ਤੇ ਇਸ ਕਰਕੇ ਆਹ ਮੂਵਮੈਂਟ ਆਪਾਂ ਨੂੰ ਘਰ ਘਰ ਤੱਕ ਲੈ ਕੇ ਜਾਣੀ ਚਾਹੀਦੀ ਹੈ।
ਸਰ, ਅਮਿਤ ਸ਼ਾਹ ਦੇ ਬਿਆਨ ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਜਿਸ ਤਰੀਕੇ ਨਾਲ ਬੰਦੀ ਸਿੰਘਾਂ ਬਾਰੇ?
ਦੇਖੋ, ਜਿਹੜਾ ਬਿਆਨ ਦਿੱਤਾ ਗਿਆ ਹੈ, ਮੈਂ ਉਹਦੇ ਬਾਰੇ ਕਰਨਾ ਚਾਹੁੰਦਾ। ਕਾਨੂੰਨ ਆ ਕਹਿੰਦਾ ਹੈ ਕਿ ਜੇ ਕਿਸੇ ਦਾ ਹੁਣ ਦਿੱਲੀ 'ਚ ਕਤਲੇਆਮ ਹੋਏ, 84 ਦੇ ਅੰਦਰ ਕਤਲੇਆਮ ਹੋਇਆ, ਕਾਨੂੰਨ ਕੀ ਕਹਿੰਦਾ ਹੈ ਕਿ ਉਹ ਦੋਸ਼ੀਆਂ ਨੂੰ ਫੜਿਆ ਜਾਏ ਤੇ ਦੋਸ਼ੀਆਂ ਨੂੰ ਅੰਦਰ ਕੀਤਾ ਜਾਏ। ਲੱਖਾਂ ਲੋਕ ਮਾਰੇ ਗਏ, ਹਲੇ ਤੱਕ ਕੋਈ ਵੀ ਬੰਦਾ ਫੜਿਆ ਨਹੀਂ ਗਿਆ। ਹਰ ਰੋਜ਼ ਐਜੇ ਘਟਨਾ ਹੋ ਰਹੀਆਂ, ਆਪਣੇ ਗੁਰੂ ਘਰਾਂ ਤੇ ਹਮਲੇ ਹੋ ਰਹੇ ਹੈ। ਜਿਹੜੀ ਆਹ ਗੱਲ ਕਰ ਰਹੇ ਅਸੀਂ ਕਰ ਰਹੇ ਹਾਂ, ਅਸੀਂ ਇਨਸਾਫ ਦੀ, ਹਿਊਮਨ ਰਾਈਟ ਦੀ ਗੱਲ ਕਰ ਰਹੇ ਹਾਂ।
ਜਿਨ੍ਹਾਂ ਨੇ ਉਸ ਸਮੇਂ 'ਚ ਆ ਕੇ ਇਮੋਸ਼ਨਲ ਹੋ ਕੇ ਲੋਕਾਂ ਨੇ, ਕਿਉਂਕਿ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਹਜ਼ਾਰਾਂ ਲੱਖਾਂ ਭੈਣ ਭਰਾਵਾਂ ਤੇ ਨੂੰ ਕਤਲ ਕੀਤਾ ਗਿਆ, ਆਪਣੇ ਆਪਣੇ ਪਿਓ ਮਾਂ ਸਾਹਮਣੇ ਮਾਰੇ ਗਏ, ਉਹਨਾਂ 'ਚ ਇੱਕ ਇਮੋਸ਼ਨ ਜਾਗੇ। ਜਦ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ ਤਾਂ ਇਮੋਸ਼ਨ ਤੇ ਜਾਗਣੇ ਜਾਗਣੇ ਆ। ਤੇ ਜਦੋਂ ਇਮੋਸ਼ਨ ਜਾਗ ਗਏ ਤੇ ਲੋਕਾਂ ਨੇ ਕਦਮ ਚੁੱਕੇ, ਉਹ ਜਿਹੜੇ ਲੋਕ ਹੈ ਉਹ ਕਹਿ ਰਹੇ ਆ ਅਸੀਂ ਕਦਮ ਚੁੱਕੇ ਹੈ, ਅਸੀਂ ਉਹਦੀਆਂ ਸਜ਼ਾ ਵੀ ਪੂਰੀ ਕਰ ਲਈਆਂ। ਜੇ ਕੋਈ ਇੱਥੇ ਕਤਲ ਦੀ ਸਜ਼ਾ ਉਮਰ ਕੈਦ ਹੈ, ਉਮਰ ਕੈਦ ਜੋ ਆਪਣੇ ਪੰਜਾਬ 'ਚ ਹੈ 15 ਸਾਲ ਹੈ, ਇੱਥੇ ਤਾਂ 28 ਸਾਲ ਹੋ ਗਏ। ਸੋ ਆਹ ਤਾਂ ਆਪਣਾ ਇਨਸਾਫ ਦੀ ਗੱਲ ਕਰ ਰਹੇ ਹਾਂ ਅਸੀਂ। ਜੋ ਗੱਲ ਕਰ ਰਹੇ ਹਾਂ, ਅਸੀਂ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹਾਂ, ਇਨਸਾਫ ਦੀ ਗੱਲ ਕਰ ਰਹੇ ਹਾਂ, ਭਾਵ ਐਨ ਕੌਮ ਦੀ ਭਾਵਨਾ ਦੀ ਕੰਮ ਕਰ ਰਹੇ ਹਾਂ। ਐ ਨਹੀਂ ਹੋ ਸਕਦਾ ਕਿ ਇੰਦਰਾ ਆਪਣਾ ਰਾਜੀਵ ਗਾਂਧੀ ਦੇ ਕਾਤਲ, ਉਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਉਹਨੂੰ ਤਾਂ ਛੱਡ ਦਿੱਤਾ ਜਾਂਦਾ ਹੈ, ਤੇ ਇੱਥੇ ਜਿਨ੍ਹਾਂ ਨੇ ਸਜ਼ਾ ਕੱਟ ਲਈ, ਜਿਨ੍ਹਾਂ ਨੇ 28-28 ਸਾਲ ਸਜ਼ਾ ਕੱਟ ਲਈ, ਕਾਲ ਕੋਠੜੀ 'ਚ ਰੱਖਿਆ ਜਾਂਦਾ, ਉਹਨਾਂ ਨੂੰ ਨਹੀਂ ਕੀਤਾ। ਤੋ ਇਸ ਕਰਕੇ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੇਨਤੀ ਕਰਦਾ ਕਿ ਇਹ ਭਾਵਨਾ ਨੂੰ ਕੌਮ ਦੀ ਸਮਝਣ ਤੇ ਭਾਵਨਾ ਨੂੰ ਸਮਝ ਕੇ ਹੀ ਫੈਸਲਾ ਲਿੱਤਾ ਜਾਏ। ਫੋਰ ਐਗਜ਼ਾਮਪਲ ਮੈਂ ਦੱਸਾਂ, ਕਈ ਵਾਰ ਆਪਾਂ ਨੈਸ਼ਨਲ ਹਾਈਵੇ ਬਲੌਕ ਕਰ ਲੈਂਦੇ ਹਾਂ, ਨੈਸ਼ਨਲ ਹਾਈਵੇ ਲੋਕੀ ਇਮੋਸ਼ਨਸ ਆ ਜਾਂਦੇ, ਕੋਈ ਹਾਦਸਾ ਹੁੰਦਾ, ਨੈਸ਼ਨਲ ਹਾਈਵੇ ਬਲੌਕ ਕਰ ਲੈਂਦੇ ਆ। ਬਲੌਕ ਕਰਨ ਦਾ ਮਤਲਬ ਤੁਸੀਂ ਉਹਦੇ ਪਰਚਾ ਹੋਊਗਾ। ਆਪਾਂ ਪਰਚਾ ਨਹੀਂ ਦਿੰਦੇ, ਸਰਕਾਰ ਨਹੀਂ ਦਿੰਦੀ ਪਰਚਾ। ਕਿਉਂ? ਉਹ ਦੇਖਦੇ ਆ ਕਿ ਹਾਲਾਤ ਦੇਖਦੇ ਆ ਕਿ ਆ ਇਮੋਸ਼ਨਸ ਕਰਕੇ ਹੋਇਆ ਹੈ, ਇਸ ਕਰਕੇ ਉਹ ਨਹੀਂ ਦਿੰਦੇ। ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਉਹਨਾਂ ਨੂੰ ਕਿ ਸਿੱਖ ਕੌਮ ਦੀ ਭਾਵਨਾ ਸਮਝ ਕੇ ਫੈਸਲਾ ਕਰਨ।
ਪਰੰਤੂ ਹੁਣ ਤਾਂ ਤੁਹਾਨੂੰ
ਸਰ, ਅਕਾਲੀ ਦਲ ਕੋਈ ਇਹਦੇ ਬਾਰੇ
ਥੱਲੇ ਕਮੇਟੀ ਬਣੀ ਹੈ ਉਹ ਆਪਣੇ ਜੋ ਕਮੇਟੀ ਫੈਸਲਾ ਕਰਦੀ ਰਹੂਗੀ ਸਹੀ ਟਾਈਮ ਤੇ, ਜੋ ਉਹ ਜਿਸ ਤਰਫ ਫੈਸਲਾ ਕਰੂਗੀ ਜਾਂ ਜੋ ਆਦੇਸ਼ ਦੇਊਗੀ, ਅਸੀਂ ਉਹਦੇ ਤੇ ਵਚਨਬੱਧ ਹਾਂ।
ਜੀ।
ਸਰ, ਅਰਵਿੰਦ Kejriwal ED ਕੋਲ ਬਾਰ-ਬਾਰ ਬੁਲਾਉਣ ਦੇ
Thank you.
ਯਾਰ ਦਿੱਲੀ ਸਾਰਾ ਪੈਜੀ ਪੁੱਛ ਰਹੇ ਨੇ।
ਬਾਵਜੂਦ ਵੀ ਨਹੀਂ ਜਾ ਰਹੇ, ਬਹਾਨਾ ਕੋਈ ਨਾ ਕੋਈ ਘੜ ਰਹੇ ਨੇ, ਜਦਕਿ ਬਿਕਰਮਜੀਤ ਮਜੀਠੀਆ ਨੂੰ ਦੁਬਾਰਾ ਨੋਟਿਸ ਆ ਗਿਆ।
ਦੇਖੋ, ਜਿਵੇਂ ਲੁਕਦਾ ਫਿਰਦਾ ਨਾ ਬੰਦਾ, ਜਿਹੜਾ ਦੋਸ਼ੀ ਹੋਏ, ਜਿਹਨੂੰ ਡਰ ਹੋਏ ਕਿ ਮੈਨੂੰ ਫੜਿਆ ਨਾ ਜਾਏ, ਜਿਹਦੇ ਮਨ 'ਚ ਚੋਰੀ ਹੋਏ ਨਾ, ਉਹੀ ਭੱਜਦਾ ਹੈ। ਉਹ ਜਾਣ ਕੇ ਭੱਜਦਾ ਕਿ ਮੈਂ ਪੰਜਾਬ 'ਚ ਮੈਂ ਜਾਮ ਭੱਜ ਗਿਆ ਕਿ ਮੇਰੀ ਇੱਥੇ ਸਰਕਾਰ ਹੈ, ਮੇਰੀ ਪੁਲਿਸ ਹੈ, ਮੈਨੂੰ ਬਚਾ ਲੂਗੀ। ਜੇ ਹਿੰਮਤ ਹੈ ਤਾਂ ਜਾਏ ਈਡੀ ਕੋਲੇ, ਵੱਧ ਤੋਂ ਵੱਧ ਕੀ ਹੈ, 2 ਦਿਨ ਰੱਖ ਲੈਣਗੇ। ਮੇਰੇ ਤੇ ਵੀ ਝੂਠਾ ਕੇਸ ਕੀਤਾ ਸੀ, ਮੇਰੇ ਫਾਦਰ ਤੇ ਵੀ ਝੂਠਾ ਕੇਸ ਕੀਤਾ ਸੀ, ਭੱਜੇ ਸੀ। ਅਸੀਂ ਸਿੱਧੇ ਗਏ, ਕੋਰਟ 'ਚ ਗਏ ਅਸੀਂ ਤੇ ਗਏ, ਪੇਸ਼ ਹੋਏ। ਸਾਨੂੰ ਭਾਵੇਂ ਉਹਨਾਂ ਨੇ ਟੈਂਪਰੇਰੀ 2 ਹਫ਼ਤਾ 10 ਦਿਨ ਜੇਲ੍ਹ ਭੇਜਤਾ, ਚਲੇ ਗਏ, ਪਰ ਇਨਸਾਫ ਸਾਨੂੰ ਕਾਨੂੰਨ ਤੇ ਵਿਸ਼ਵਾਸ ਸੀ। ਜੇ ਉਹ ਦੇਸ਼ ਦੇ ਅਦਾਲਤ ਨੇ ਸਾਡੇ ਹੱਕ 'ਚ ਫੈਸਲਾ ਦਿੱਤਾ।
ਸਰ
ਡਰਦੇ ਕਿਉਂ ਹੈ?